ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।
ਸ਼ੋਭਾ ਰਾਣੀ ਮੇਰਾ ਨਾਂ ਆ, ਪਰ ਉਹ ਐਵੇਂ ਹੀ ਮੇਰਾ ਸਰੀਰ ਸਾਰਾ ਕੰਬਦਾ ਆ। ਰੋਟੀ ਮੈਂ ਬੜੀ ਮੁਸ਼ਕਿਲ ਬਣਾਉਂਦੀ ਹਾਂ। ਮੁੰਡਾ ਮੇਰਾ ਨਾਲ ਕਰਾਉਂਦਾ ਕੰਮ ਅਤੇ ਕੰਮ ਹੋ ਜਾਂਦਾ, ਮੇਰੇ ਕੋਲ ਤਾਂ ਕੁਛ ਨਹੀਂ ਹੁੰਦਾ ਹੈਗਾ। ਮੈਂ ਉੱਥੇ ਹੀ ਬਹਿ ਰਹਿੰਦੀ ਹਾਂ ਕੁਰਸੀ 'ਤੇ ਹੀ। ਮੈਂ ਇਹੋ ਚਾਹੁੰਦੀ, ਮੇਰੀ ਛੱਤਾਂ ਡਿੱਗ ਪਈਆਂ ਆ ਅਤੇ ਚੋਂਦਾ ਬੜਾ, ਪਾਣੀ ਬੜਾ ਆ ਜਾਂਦਾ ਥੱਲੇ, ਕਮਰਾ ਉਹ ਭਰ ਜਾਂਦਾ ਅਤੇ ਬਹਿ ਕੇ ਰਾਤ ਕੱਟੀ ਦੀ ਜੇ ਕਿਤੇ ਰਾਤ ਮੀਂਹ ਆ ਜਾਏ ਤਾਂ ਬਹਿ ਕੇ ਕੱਟੀ ਦੀ ਆ। ਅਤੇ ਇਹੋ ਹੀ ਮੈਂ ਚਾਹੁੰਦੀ ਹਾਂ ਵੀ ਮੇਰਾ ਹੱਲ ਹੋ ਜਾਏ ਕੋਈ।
ਕਮਰੇ ਚ ਹੁੰਦੇ ਉੱਪਰ ਤੁਸੀਂ ਜਾ ਨਹੀਂ ਸਕਦੇ, ਫਿਰ ਮੀਂਹ 'ਚ ਕਿੱਦਾਂ ਗੁਜ਼ਾਰਾ ਕਰਦੇ ਹੋ?
ਜਿਹੜੇ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਆ, ਥੱਲੇ ਆ ਜਾਂਦੇ ਆ।
ਥੱਲੇ ਆ ਜਾਂਦੇ।
ਹਾਂ, ਮੈਂ ਤਾਂ ਚੜ੍ਹ ਨਹੀਂ ਸਕਦੀ ਕੋਠੇ, ਨਾ ਵੇਖਦੀ ਹਾਂ।
ਹਾਂ।
ਆ ਬਾਲੇ ਡਿੱਗੇ ਦੋ ਤਿੰਨ ਵਾਰੀ ਅਤੇ ਖੜਾਕ ਆਉਂਦੀ ਰਹੀ ਅਤੇ ਮੈਂ ਕਹਿਣਾ ਹਾਏ, ਪਤਾ ਨਹੀਂ ਕੀ ਹੋਣ ਡਿਆ ਕੋਠੇ 'ਤੇ।
ਹਾਂ।
ਇਹ ਵਿਚਾਰੇ ਥੱਲੇ ਆਣ ਕੇ ਖਲੋ ਜਾਂਦੇ ਤੇ
ਤਾਂ ਮਕਾਨ ਜਿੱਦਾਂ ਦਰਾਰਾਂ ਆਈ ਦੀਆਂ, ਕਦੀ ਵੀ ਡਿੱਗ ਸਕਦਾ ਵਾ। ਤੇ ਕਿੰਨੀ ਦੇਰ ਹੋ ਗਈ ਇਹਨੂੰ ਬਣੇ?
ਉਹ ਤੇ ਹੈਗਾ ਆ। ਹੋ ਗਿਆ ਪੰਜ ਸਾਲ ਹੋ ਗਿਆ, ਪੰਜ ਛੇ ਸਾਲ।
ਮੁੰਡੇ ਦੀ ਡੈਥ ਕਦੋਂ ਹੋਈ ਹੈ?
ਪੰਜ ਮਹੀਨੇ ਹੋ ਗਿਆ।
ਪੰਜ ਮਹੀਨੇ। ਕੀ ਸੀ ਉਹਨੂੰ ਪ੍ਰੋਬਲਮ?
ਉਹਨੂੰ ਮੰਜੇ 'ਤੇ ਹੀ, ਉਹਨੂੰ ਕੁਛ ਹੋ ਗਿਆ ਦਾ ਸੀ, ਪਤਾ ਨਹੀਂ ਕੀ ਹੋਇਆ, ਦਵਾਈਆਂ ਵੀ ਨਹੀਂ ਖਾਂਦਾ ਅਤੇ ਇਸ ਤਰ੍ਹਾਂ ਹੀ ਲੰਮੇ ਪਿਆ ਰਹਿੰਦਾ ਸੀ ਅਤੇ ਨਾਲ ਜੁੜ ਗਿਆ ਦਾ ਸੀ ਮੰਜੇ ਦੇ ਅਤੇ ਫਿਰ ਵਿਚਾਰਾ ਪੂਰਾ ਹੋ ਗਿਆ।
ਕੀ ਕੰਮ ਕਰਦਾ ਸੀ ਉਹ?
ਪਹਿਲਾਂ ਰੇਹੜੀ ਲਾਉਂਦਾ ਰਿਹਾ, ਡੈਡੀ ਨਾਲ ਨਾਲ ਜਾਂਦਾ ਰਿਹਾ।
ਤੇ
ਪੰਦਰਾਂ ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ।
ਤੇ ਹੁਣ ਗੁਜ਼ਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ?
ਗੁਜ਼ਾਰਾ ਹੁਣ ਦੂਜੇ ਭਰਾ ਇੱਕ ਵਿਆਹਿਆ ਦਾ ਆ, ਉਹ ਵੱਖਰਾ ਆ, ਉਹ ਕਿਰਾਏ 'ਤੇ ਰਹਿੰਦਾ ਅਤੇ ਛੋਟਾ ਨਾਲ ਜਾਂਦਾ ਉਹਦੇ, ਅਤੇ ਇਸ ਤਰ੍ਹਾਂ ਤਾਂ ਗੁਜ਼ਾਰਾ ਹੀ ਕਰਨ ਵਾਲੀ ਗੱਲ ਆ, ਥੱਲੇ ਤਾਂ ਕੁਛ ਬਣਿਆ ਨਹੀਂ।
ਅੱਛਾ। ਹਾਂ।
ਇੱਕੋ ਹੀ ਰੇਹੜੀ ਲਾਉਂਦੇ ਆ, ਇੱਕੋ ਹੀ ਲਾਉਂਦੇ ਦੋਵੇਂ ਭਰਾ, ਉਹਦੇ ਉਹਦੇ 'ਚੋਂ ਗੁਜ਼ਾਰਾ ਕਰਨੇ ਆ।
ਮੈਂ ਗੋਲ ਗੱਪੇ। ਅੱਛਾ, ਇੱਕੋ ਰੇਹੜੀ ਲਾਉਂਦੇ ਦੋਨੋਂ ਭਰਾ ਤੇ ਉਹਦੇ ਚੋਂ ਹੀ ਗੁਜ਼ਾਰਾ ਚੱਲਦਾ। ਤੇ ਕੀ ਮੰਗ ਕਰਦੇ ਹੋ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ?
ਅਸੀਂ ਇਹੋ ਹੀ ਕਹਿੰਦੇ ਹਾਂ ਵੀ ਛੱਤਾਂ ਸਾਡੀਆਂ ਬਦਲੀਆਂ ਜਾਣ, ਛੱਤ ਡਿੱਗੀ ਦੀ ਆ, ਜ਼ਮੀਨ 'ਤੇ ਪਾਣੀ ਬੜਾ, ਅੰਦਰ ਕਮਰੇ ਭਰ ਜਾਂਦੇ ਆ। ਇਹ ਹੱਲ ਹੋ ਜੇ ਥੋੜ੍ਹਾ ਬਹੁਤਾ ਤਾਂ ਚੱਲ ਠੀਕ ਹੈ, ਕੁਛ ਨਹੀਂ ਹੋਰ ਮੰਗਦੇ ਅਸੀਂ।
ਮੇਰਾ ਨਾਮ ਰਮੇਸ਼ ਆ ਅਤੇ ਇਹ ਸਾਡਾ ਸਾਰਾ ਕੋਠਾ ਚੋਂਦਾ ਹੈ ਅਤੇ ਕੋਈ ਆਇਆ ਨਹੀਂ ਹੈਗਾ, ਦੇਖ ਜਾਂਦੇ ਆ, ਆਇਆ ਆਇਆ ਕੋਈ ਨਹੀਂ ਹੈਗਾ।
ਹਾਂ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।
ਅਤੇ ਐਮ ਸੀਆਂ ਨੂੰ ਵੀ ਦਿੱਤੇ ਆ ਫਾਰਮ ਭਰ ਕੇ, ਪਰ ਹਾਲੇ ਸੁਣਵਾਈ ਸਾਡੀ ਕੋਈ ਨਹੀਂ ਹੋਈ ਹੈਗੀ।
ਤੇ ਛੱਤ ਸਾਰੀ ਚੋਂਦੀ ਆ, ਪਾਣੀ ਸਾਰਾ ਆ ਜਾਂਦਾ, ਮੀਂਹ ਦਾ ਪਾਣੀ ਥੱਲੇ ਸਾਰੀ ਛੱਤ ਡਿੱਗੀ ਦੀ ਆ। ਇਹ ਪ੍ਰਸ਼ਾਸਨ ਕੋਲ ਇਹੋ ਹੀ ਬੇਨਤੀ ਰਹੇ ਸਾਡਾ ਕੋਈ ਹੱਲ ਕਰੋ। ਬਰਸਾਤ ਆਉਂਦੀ ਹੈ, ਇੰਨਾ ਨਾ ਪਾਣੀ, ਗੋਡੇ ਗੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ, ਗਲੀ ਦਾ ਪਾਣੀ ਸਾਰਾ ਆ ਜਾਂਦਾ, ਛੱਤ ਕੋਠੇ ਤੋਂ ਡਿੱਗੀ ਦੀ ਡਿੱਗੀ ਦੀ, ਬਾਲੇ ਸਾਰੇ ਡਿੱਗੇ ਦੇ ਆ। ਪਰ ਬਾਰਿਸ਼ ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ, ਸਾਰੇ ਭਰ ਜਾਂਦੇ ਆ। ਐਮ ਸੀ ਨੂੰ ਦਿੱਤਾ ਸੀ ਫਾਰਮ ਭਰ, ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ, ਇਹ ਨਹੀਂ ਸਾਨੂੰ ਪਤਾ। ਕਮੇਟੀ ਘਰ ਗਿਆ ਸੀ ਮੈਂ, ਪਰ ਉਹ ਕਹਿੰਦੇ ਹਾਲੇ ਤੁਹਾਡਾ ਕੁਛ ਨਹੀਂ ਆਇਆ, ਨਾਂ ਨਹੀਂ ਕੋਈ ਨਹੀਂ ਆਇਆ ਹੈਗਾ।
ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ, ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ। ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ।